ਖੁੱਡੀਆਂ ਵੀ ਬਹੁਤ ਵੱਡੀ ਲੀਡ ਨਾਲ ਜਿੱਤ ਰਹੇ।
ਝਾੜੂ ਦੀ ਬੱਲੇ ਬੱਲੇ ਜੀ, ਤੇਰਾਂ ਜ਼ੀਰੋ ਹੈ ਜੀ।
ਝਾੜੂ ਵਾਲੇ ਵਧੀਆ ਕੰਮ ਕਰਦੇ ਨੇ।
ਬਾਦਲ ਕਹਿੰਦੇ ਇਹਨਾਂ ਦਾ ਨਹੀਂ ਲੁੱਟਿਆ ਕਿਸੇ ਨੇ।
ਅੱਛਾ।
ਹਾਂ, ਸਭ ਤੋਂ ਵੱਡੇ ਲੁਟੇਰੇ ਤਾਂ ਉਹੀ ਨੇ।
ਅੱਛਾ।
ਜਮਾਂ ਜੀ ਝਾੜੂ ਕੀ ਚਾਰ ਸਪੇਰੇ ਪੋਚਾ ਲਵਾ ਦਿਆਂਗੇ।
ਨਹੀਂ ਕਰਤੀ ਸੀ, ਹੁਣ ਸਾਰੀ ਛੁੱਟੀ ਹੋ ਜੂ ਉਹਨਾਂ ਦੀ।
ਅੱਛਾ।
ਪਹਿਲਾਂ ਵਾਲਿਆਂ ਨੇ ਕੁਛ ਕੀਤਾ ਨਹੀਂ ਸੀਗਾ ਅਤੇ
ਹੂੰ।
ਇਹ ਡੁੱਬਦਾ ਕੀ ਹੈ, ਇਹਦਾ ਉੱਤੇ ਚੁੰਝ ਜੀ ਦਿਖਦੀ ਆ ਮਾੜੀ ਜੀ ਹਜੇ।
ਹੈ।
ਵੋਟ ਪਊ ਪੂਰੀ।
ਅੱਛਾ।
ਦਾ ਹੀ ਹੈਗਾ, ਛੇ ਸੌ ਯੂਨਿਟ ਬਿਜਲੀ ਮਾਫ ਹੈ,
ਇਹਦੀ ਬੱਲੇ ਬੱਲੇ ਜੀ, ਬੜਾ ਨਿੱਘੇ ਸੁਭਾਅ ਦਾ ਬੰਦਾ ਜੀ।
ਅੱਛਾ।
ਵਾਲਾ ਕੰਮ ਜਮਾਂ ਬੰਦ ਹੈ।
ਤੇ
ਇਹ
ਅਕਾਲੀ ਦਲ ਤਾਂ ਸਾਡੇ ਪਿੰਡ ਦਾ ਵੋਟਾਂ ਹੀ ਤਿੰਨ ਚਾਰ ਖਣੇ ਉਹਨਾਂ ਦੀਆਂ।
ਅੱਛਾ।
ਸਾਡਾ ਸਾਰਾ ਪਿੰਡ ਝਾੜੂ ਵਾਲੇ ਪਾਸੇ ਹੀ ਹੈ।
ਲੁੱਟਿਆ ਤਾਂ ਹੁਣ ਬਾਦਲ ਕਹਿੰਦੇ, ਹੋਰ ਤਾਂ ਕਿਹਨੇ ਲੁੱਟਿਆ ਗਾ।
ਹੂੰ।
ਲੁੱਟੀ ਲਿਆ ਇਹਨਾਂ ਨੇ, ਆਹ ਤੱਕੜੀ ਜੀ ਵਾਲਿਆਂ ਨੇ।
ਕਿਹਨਾਂ ਨੇ?
ਜਾਣੇ ਹਰਿਆਣੇ ਦੇ ਪੰਜਾਬ 'ਚ ਨੌਕਰੀ ਲਾਤੇ ਕਹਿੰਦੇ ਭਗਵੰਤ ਮਾਨ ਨੇ।
ਅੱਛਾ।
ਲਾਈਟ ਆ ਬਈ ਜੀ ਸਵੇਰੇ ਆਉਂਦੀ ਹੈ, ਸ਼ਾਮ ਤੱਕ ਚੱਲਦੀ ਹੈ।
ਇਹ ਬੀਬੀ ਸਿਮਰਜੀਤ ਕੌਰ ਸਾਡੇ ਅੱਜ ਤਾਈਂ ਪੰਜ ਵਾਰੀ ਐਮਪੀ ਰਹਿ ਗਈ ਸੀ, ਉਹ ਪਹੁੰਚੀ ਨਹੀਂ ਸੀ, ਉਹ ਵੀ ਪਹੁੰਚਾਤੀ ਉਹਨੇ।
ਹੂੰ। ਅੱਛਾ।
ਵਾਲੀ ਲਾਈਟ ਆ, ਬਿੱਲ ਨਹੀਂ ਹੈਗਾ ਜੀ ਕੋਈ।
ਹੂੰ।
ਵਿੱਚ ਵਿੱਚ ਤਾਂ ਕਿ ਘਰ ਦੇ ਛੇ ਛੇ ਨੌਕਰੀ ਤੇ ਲੱਗ ਰਹੇ ਨੇ।
ਭਗਵੰਤ ਮਾਨ ਦੇ ਕਿਹੜੀ ਇੰਨੀ ਲਾਈਟ ਦੇ ਰੱਖੀ ਆ ਸਾਨੂੰ।
ਐਤਕੀ ਲਓ।
ਹਰਸਿਮਰਤ ਕੌਰ ਸਾਡੇ ਪਿੰਡ 'ਚ ਇੱਕ ਵਾਰੀ ਵੀ ਨਹੀਂ ਸਹੀ।
ਅੱਛਾ।
ਕੁੜੀਆਂ ਨੇ ਸਹੁਰਾ ਹਰਾਇਆ ਜੀ ਤੇ ਹੁਣ ਨੂੰ।
ਹੂੰ। ਅੱਛਾ, ਨੂੰ ਵੀ। ਲੋਕ ਸਭਾ ਚੋਣਾਂ ਨੇ ਲੋਕਾਂ ਦੀ ਰਾਏ ਜਾਣਨ ਦੇ ਲਈ ਮਾਨਸਾ ਦੇ ਪਿੰਡ ਮੋਢਾ ਖੜੇ ਆ। ਮਸ਼ਹੂਰ ਉਰਫ ਮੋਢਾ ਪਿੰਡ ਦਾ ਨਾਮ ਹੈ ਤੇ ਗੱਲਬਾਤ ਕਰਦੇ ਆ, ਸਾਥ ਦੇ ਵਿੱਚ ਬਜ਼ੁਰਗ ਵੀ ਨੇ, ਨੌਜਵਾਨ ਵੀ ਨੇ, ਗੱਲਬਾਤ ਕਰਦੇ ਆ, ਜਾਣਦੇ ਆ ਵੀ ਕਿਹੜੀ ਪਾਰਟੀ ਦਾ ਕੰਮ ਵਧੀਆ ਲੱਗਦਾ। ਬਾਈ ਜੀ, ਕੀ ਨਾਮ?
ਸ਼ਿੰਦਰ ਸਿੰਘ ਜੀ।
ਸ਼ਿੰਦਰ ਜੀ, ਕਿਹੜੀ ਪਾਰਟੀ ਦਾ ਕੰਮ ਵਧੀਆ ਲੱਗਿਆ ਹੁਣ ਤੱਕ?
ਸਾਨੂੰ ਤਾਂ ਆਮ ਆਦਮੀ ਦਾ ਵਧੀਆ ਲੱਗਿਆ ਜੀ।
ਕਾਰਨ ਜੀ?
ਕਾਰਨ ਤਾਂ ਇਹੀ ਹੈ ਜੀ ਵੀ ਪਹਿਲਾਂ ਵਾਲਿਆਂ ਨੇ ਕੁਛ ਕੀਤਾ ਨਹੀਂ ਸੀਗਾ ਅਤੇ ਹੁਣ ਸਾਨੂੰ ਅਸੀਂ ਬਹੁਤ ਪ੍ਰਭਾਵਿਤ ਹਾਂ, ਸਾਡਾ ਸਾਰਾ ਪਿੰਡ ਹੀ।
ਹੂੰ। ਕਿਹੜੀ ਗੱਲੋਂ ਪ੍ਰਭਾਵਿਤ ਹੋ ਗਏ?
ਪਰ ਇੱਕ ਤਾਂ ਲਾਈਟ ਦਾ ਹੀ ਹੈਗਾ, ਛੇ ਸੌ ਯੂਨਿਟ ਬਿਜਲੀ ਮਾਫ ਹੈ ਅਤੇ ਬਾਕੀ ਮੋਟਰਾਂ ਵਾਲੀ ਲਾਈਟ ਦੇਣੇ ਹੋ ਗਈ ਅਤੇ ਬਾਕੀ ਨਹਿਰਾਂ ਨੂਰਾਂ ਦਾ ਵੀ ਵਧੀਆ ਕੰਮ ਹੋਈ ਜਾਂਦਾ, ਰਿਸ਼ਵਤ ਵਾਲਾ ਕੰਮ ਜਮਾਂ ਬੰਦ ਹੈ।
ਹੂੰ। ਅੱਛਾ। ਹੂੰ। ਤੇ ਹੋਰ ਪਾਰਟੀ ਨਹੀਂ ਵਧੀਆ ਲੱਗਦੀ?
ਇਹ ਗੱਲਾਂ ਤੋਂ ਪ੍ਰਭਾਵਿਤ। ਨਹੀਂ ਜੀ, ਹੋਰ ਨਹੀਂ।
ਅਕਾਲੀ ਦਲ ਦਾ ਕੰਮ?
ਨਾ ਜੀ, ਉਹਨਾਂ ਠੱਪ ਹੈ ਜੀ।
ਕਿਉਂ?
ਉਹ ਤੁਹਾਨੂੰ ਪਤਾ ਹੀ ਹੈ ਜੀ, ਬਾਕੀ ਚਾਰ ਤਰੀਕ ਨੂੰ ਪਤਾ ਲੱਗ ਜੂਗਾ ਜੀ।
ਅੱਛਾ, ਚਾਰ ਨੂੰ ਪਤਾ ਲੱਗ ਜੂ।
ਹਾਂਜੀ।
ਅੱਛਾ, ਮਿਲੇ ਹੋ ਉਮੀਦਵਾਰ ਨੂੰ? ਤੁਸੀਂ ਕਹਿੰਦੇ ਹੋ ਵੀ ਆਮ ਆਦਮੀ ਪਾਰਟੀ ਖੁੱਡੀਆਂ ਨੂੰ ਮਿਲੇ ਹੋ?
ਹਾਂਜੀ, ਸਾਡੇ ਪਿੰਡ ਆਇਆ ਸੀਗਾ ਜੀ।
ਕਿਵੇਂ ਦਾ ਬੰਦਾ ਹੈ?
ਬਹੁਤ ਵਧੀਆ ਜੀ, ਬਹੁਤ। ਸਾਡਾ ਐਮ ਐਲ ਏ ਵੀ ਬਹੁਤ ਵਧੀਆ ਗੁਰਪ੍ਰੀਤ ਸਿੰਘ ਬਣਾਵਾਲੀ ਅਤੇ ਖੁੱਡੀਆਂ ਵੀ ਬਹੁਤ ਵਧੀਆ।
ਅੱਛਾ। ਐਤਕੀ ਫਿਰ ਕੀ ਮਾਹੌਲ ਆ ਪਿੰਡ ਦਾ?
ਮਾਹੌਲ ਹੀ ਸਾਡਾ ਸਾਰਾ ਪਿੰਡ ਝਾੜੂ ਵਾਲੇ ਪਾਸੇ ਹੀ ਹੈ, ਕੀ ਆਖਣਾ ਵੀ ਇੱਕ ਦੋ ਚਾਰ ਇੱਕ ਦੋ ਹੋਣ, ਬਾਕੀ ਛੋਟਾ ਜਿਹਾ ਪਿੰਡ ਹੈ, ਸਾਰਾ ਇੱਧਰ ਹੀ ਖੜ੍ਹਾ।
ਅੱਛਾ। ਐਤਕੀ ਫਿਰ ਐਤਕੀ ਫੇਰੋਂਗੇ ਫਿਰ ਪੂਰਾ ਹੁਣ?
ਪੂਰਾ ਜੱਚ ਕੇ ਜੀ। ਪਿਛਲੀ ਵਾਰ ਜਿਵੇਂ ਪਹਿਲਾਂ ਐਮ ਐਲ ਏ ਸਾਡੇ ਹਲਕਾ ਸਰਦੂਲਗੜ੍ਹ ਦੇ ਗੁਰਪ੍ਰੀਤ ਸਿੰਘ ਬਣਾਵਾਲੀ ਜਿੱਤੇ ਸੀ, ਉਵੇਂ ਇੱਕਰੀ ਵੀ ਖੁੱਡੀਆਂ ਵੀ ਬਹੁਤ ਵੱਡੀ ਲੀਡ ਨਾਲ ਜਿੱਤ ਰਹੇ।
ਹੂੰ। ਅੱਛਾ ਬਾਈ ਜੀ, ਕੀ ਨਾਮ ਹੈ?
ਸਤਨਾਮ ਸਿੰਘ ਜੀ।
ਕੀ ਲੱਗਦਾ ਮਾਹੌਲ ਫਿਰ?
ਮਾਹੌਲ ਬਸ ਤੇਰਾਂ ਜ਼ੀਰੋ ਹੈ ਜੀ।
ਤੇਰਾਂ ਜ਼ੀਰੋ। ਕਿਹੜੀ ਪਾਰਟੀ ਦੀ ਹਵਾ ਵੱਧ ਹੈ?
ਆਮ ਆਦਮੀ ਦੀ ਜੀ।
ਕਿਉਂ?
ਕੰਮ ਚੰਗੇ ਕਰਦੇ ਆ ਜੀ, ਸੁਣਵਾਈ ਚੰਗੀ ਹੁੰਦੀ ਹੈ।
ਹੂੰ। ਬਾਦਲ ਤਾਂ ਕਹਿੰਦੇ ਵੀ ਲੁੱਟਿਆ ਪੰਜਾਬ ਭਗਵੰਤ ਮਾਨ ਨੇ।
ਬਾਦਲ ਕੇ ਇਹਨਾਂ ਤਾਂ ਨਹੀਂ ਲੁੱਟਿਆ ਕਿਸੇ ਨੇ।
ਹੈਂ?
ਬਾਦਲ ਕੇ ਇਹਨਾਂ ਤਾਂ ਨਹੀਂ ਲੁੱਟਿਆ ਕਿਸੇ ਨੇ।
ਅੱਛਾ।
ਹਾਂ, ਸਭ ਤੋਂ ਵੱਡੇ ਲੁਟੇਰੇ ਤਾਂ ਉਹੀ ਨੇ।
ਅੱਛਾ।
ਹਾਂ, ਸਾਡੇ ਤੁਸੀਂ ਹੁਣ ਮੂੰਗੀ ਲਾ ਲਓ ਜੀ, ਜਿਹੜੀ ਕਿਸਾਨ ਨੂੰ ਚੀਜ਼ ਦੀ ਲੋੜ ਹੈ, ਪਿਛਲੀ ਵਾਰੀ ਘੱਟ ਰੇਟ 'ਤੇ ਵਿਕੀ, ਸਰਕਾਰ ਨੇ ਪੱਲਿਓਂ ਪੈਸੇ ਪਾ ਕੇ ਪੂਰਾ ਕੀਤਾ।
ਹੂੰ। ਹੂੰ। ਅੱਛਾ।
ਮੋਟਰਾਂ ਵਾਲੀ ਲਾਈਟ ਆ ਬਈ ਜੀ ਸਵੇਰੇ ਆਉਂਦੀ ਹੈ, ਸ਼ਾਮ ਤੱਕ ਚੱਲਦੀ ਹੈ, ਨਹੀਂ ਅੱਗੇ ਕਦੇ ਰਾਤ ਨੂੰ ਆ ਗਈ, ਕਦੇ ਕਦੇ। ਠੀਕ ਹੈ, ਘਰਾਂ ਵਾਲੀ ਲਾਈਟ ਆ, ਬਿੱਲ ਨਹੀਂ ਹੈਗਾ ਜੀ ਕੋਈ।
ਹੂੰ।
ਕੋਈ ਕੰਮ ਹੈ, ਐਮ ਐਲ ਏ ਸਾਹਿਬ ਬੜਾ ਗੌਰ ਨਾਲ ਗੱਲ ਸੁਣਦੇ ਆ, ਕੰਮ ਕਰਦੇ ਆ, ਤੇ ਅਸੀਂ ਤਾਂ ਖੁਸ਼ ਆ, ਸਾਡਾ ਸਾਰਾ ਪਿੰਡ ਹੀ ਖੁਸ਼ ਹੈ ਜੀ।
ਹੂੰ ਅੱਛਾ, ਬੱਲੇ ਬੱਲੇ ਕਰਾ ਵੀ ਦੋਗੇ ਬੱਲੇ ਬੱਲੇ?
ਝਾੜੂ ਦੀ ਬੱਲੇ ਬੱਲੇ ਜੀ, ਬੱਲੇ ਬੱਲੇ ਜੀ। ਜਾਵਾਂ ਜੀ, ਪਹਿਲਾਂ ਨਹੀਂ ਕਰਾਈ।
ਅੱਛਾ, ਅਕਾਲੀ ਦਲ ਦਾ ਫਿਰ?
ਅਕਾਲੀ ਦਲ ਤਾਂ ਸਾਡੇ ਪਿੰਡ ਦਾ ਵੋਟਾਂ ਹੀ ਤਿੰਨ ਚਾਰ ਕੁ ਨੇ ਉਹਨਾਂ ਦੀਆਂ।
ਅੱਛਾ, ਤੇ ਕਾਂਗਰਸ?
ਕਾਂਗਰਸ ਦਾ ਜ਼ੀਰੋ।
ਜ਼ੀਰੋ। ਅੱਛਾ, ਪਿੰਡ ਦਾ ਮਾਹੌਲ ਕੀ ਕਹਿੰਦਾ ਬਾਈ ਜੀ? ਕੀ ਨਾਮ ਹੈ ਤੁਹਾਡਾ?
ਬਲਵਿੰਦਰ ਸਿੰਘ ਜੀ।
ਬਲਵਿੰਦਰ ਜੀ, ਕੀ ਮਾਹੌਲ ਬਣਿਆ ਫਿਰ?
ਵਧੀਆ ਮਾਹੌਲ ਆ ਜੀ ਪਿੰਡ ਦਾ, ਚੰਗੀ ਵਧੀਆ ਕੰਮ ਹੋਈ ਜਾਂਦੇ ਆ, ਸਾਰੇ ਕੰਮ ਸੈੱਟ ਨੇ ਵਧੀਆ।
ਹੂੰ ਹੂੰ ਹੂੰ
ਝਾੜੂ ਵਾਲੇ ਵਧੀਆ ਕੰਮ ਕਰਦੇ ਨੇ, ਸ਼ੈੱਡ should ਪਾਤਾ ਸਾਡੇ, ਹੋਰ ਜਿਹੜੇ ਨਿੱਕੇ ਮੋਟੇ ਕੰਮ ਆ ਸਾਰੇ ਕਰੀ ਜਾਂਦੇ ਸਾਡੇ।
ਅੱਛਾ, ਹੂੰ ਲੁੱਟਿਆ ਕਿਹਨੇ ਪੰਜਾਬ?
ਲੁੱਟਿਆ ਤਾਂ ਹੁਣ ਬਾਦਲ ਕਹਿੰਦੇ, ਹੋਰ ਤਾਂ ਕਿਹਨੇ ਲੁੱਟਿਆ ਹੈਗਾ?
ਹੂੰ ਨੌਕਰੀਆਂ ਵਾਲਾ ਸੱਚ ਹੈ ਕਿ ਗੱਪ ਹੈ?
ਬਾਦਲ ਕਹਿ ਨੌਕਰੀਆਂ ਦਾ ਸੱਚ ਆ ਜੀ ਇਹਦਾ।
ਕਿਵੇਂ?
ਇਹਦਾ ਹੁਣ ਵਿੱਚ ਵਿੱਚ ਤੱਕ ਘਰ ਦੇ ਛੇ ਛੇ ਨੌਕਰੀ ਤੇ ਲੱਗ ਰਹੇ ਨੇ।
ਹੂੰ
ਉਹ ਜੇ ਸਹੀ ਕੰਮ ਕਰਦੇ ਸੀ ਮੈਰਿਟ ਦੇ ਆਧਾਰ ਤੇ ਫੇਰ ਹੀ ਲਏ ਨੇ ਨਾ।
ਹੂੰ
ਐ ਨੇ ਸ- ਤੇ ਬਹੁਤ ਬੰਦੇ ਲੱਗ ਰਹੇ ਨੇ, ਬਹੁਤ ਮੁੰਡੇ ਲੱਗ ਗਏ।
ਹੂੰ
ਹੋਰ ਮੁੰਡੇ ਦੇਖ ਕੇ ਉਹਨਾਂ ਨੂੰ ਮੈਰਿਟ ਦੇ ਹਿਸਾਬ ਨਾਲ ਉਹ ਕਰਨ ਲੱਗ ਗਏ, ਆਪਦਾ ਪੜ੍ਹਾਈ ਕਰਨ ਲੱਗ ਗਏ ਵੀ ਜੋ ਮੈਰਿਟ ਦੇ ਹਿਸਾਬ ਨਾਲ ਹੀ ਹੋਣੀ ਹੈ ਨੌਕਰੀ।
ਅੱਛਾ, ਹੂੰ
ਇਸ ਕਰਕੇ ਚੰਗੀ ਆ ਸਰਕਾਰ।
ਖੁੱਡੀਆਂ ਦਾ ਕੀ ਮਾਹੌਲ ਹੈ ਇੱਥੇ?
ਖੁੱਡੀਆਂ ਦਾ ਵਧੀਆ ਮਾਹੌਲ ਆ ਜੀ, ਖੁੱਡੀਆਂ ਦਾ ਵੋਟ ਪਊ ਪੂਰੀ।
ਅੱਛਾ
ਹੂੰ ਸਾਡੀ ਫਤਿਹਪੁਰ ਨਾਲ ਟੱਚ ਗਾ।
ਅੱਛਾ, ਜਿੱਤੂ ਫਿਰ ਗੱਲਬਾਤ ਹੋਈ ਪੂਰੀ?
ਸਾਡਾ ਜਿੱਤੂਗਾ, ਜਮਾਂ ਜਿੱਤੂਗਾ ਜੱਜ ਕੇ।
ਅੱਛਾ ਅੱਛਾ ਬਾਈ ਜੀ, ਕੀ ਲੱਗਦਾ ਫਿਰ ਕਿਹਨੇ ਲੁੱਟ ਲਿਆ ਪੰਜਾਬ?
ਹੂੰ ਹੂੰ
ਉਹਨੂੰ ਕਿਹਨੇ ਦੱਸਤਾ ਜੀ, ਬਸ ਲੁੱਟੀ ਲਿਆ ਇਹਨਾਂ ਨੇ, ਆਹ ਤੱਕੜੀ ਜੀ ਵਾਲਿਆਂ ਨੇ।
ਕਿਹਨਾਂ ਨੇ? ਅੱਛਾ, ਤੇ ਬਚਾਇਆ ਕਿਹਨੇ ਫਿਰ?
ਆ ਭਗਵੰਤ ਮਾਨ ਨੇ।
ਕਿਉਂ?
ਹੋਰ ਪਾਣੀ ਦੇਈ ਜਾਂਦਾ ਸਾਨੂੰ, ਲਾਈਟਾਂ ਦੇਈ ਜਾਂਦਾ ਦਿਨ ਰਾਤ ਚੌਵੀ ਘੰਟੇ ਆਈ ਚੱਲੀ ਜਾਂਦੀ ਆ।
ਹੂੰ ਹੂੰ
ਤੜਕੇ ਛੇ ਤੋਂ ਲੈ ਕੇ ਅੱਛੀ ਵਜੇ ਤਾਈਂ ਹੱਥ ਨਾਲ ਹੀ ਮੋਟਰ ਵਾਲੀ ਚੱਲੀ ਜਾਂਦੇ। ਮੇਰਾ ਮੋਟਰ ਵੀ ਨਹੀਂ ਹੈਗਾ। ਮੈਂ ਕਹਿੰਦਾ ਧੰਨ ਭਾਗ ਭਗਵੰਤ ਮਾਨ ਦੇ, ਕਿਹੜੀ ਇੰਨੀ ਲਾਈਟ ਦੇ ਰੱਖੀ ਆ ਸਾਨੂੰ।
ਹੂੰ ਐਤਕੀ ਲਾਊ ਫਿਰ ਖੁੰਝੇ
ਜਮਾਂ ਜੀ ਝਾੜੂ ਕੀ ਚਾਰ ਸਪੇ ਨਹੀਂ ਪੋਚਾ ਲਵਾ ਦਿਆਂਗੇ, ਲਵਾ ਦਾਂਗੇ ਪੋਚਾ।
ਹੈਂ?
ਖੁੱਡੀਆਂ ਬਜ਼ਾਰੇ ਖੁੱਡੀਆਂ ਖੜਾ ਹੋਣਾ ਸੀ ਸਾਡੇ ਇੱਥੇ ਇਲਾਕੇ 'ਚ। ਤੇ ਬੀਬੀ ਸਿਮਰਜੀਤ ਕੌਰ ਸਾਡੇ ਅੱਜ ਤਾਈਂ ਪੰਜ ਵਾਰੀ ਐਮਪੀ ਰਹਿ ਗਈ ਸੀ, ਉਹ ਪਹੁੰਚੀ ਨਹੀਂ ਸੀ, ਉਹ ਵੀ ਪਹੁੰਚਾਤੀ ਉਹਨੇ।
ਹੂੰ ਅੱਛਾ, ਐਤਕੀ ਫਿਰ ਮਾਰੋਗੇ ਖੁੰਝਾ?
ਹਾਂ, ਮੈਂ ਕਹਿੰਦਾ ਕੱਲ੍ਹ ਨੂੰ ਪਰ ਬਾਹਲਾ ਮੰਨੋ ਜੀ ਤੁਸੀਂ, ਆਪ ਹੀ ਲੱਗ ਜੂ ਤੁਹਾਨੂੰ ਚਾਰ ਤਰੀਕ ਨੂੰ ਪਤਾ।
ਅੱਛਾ ਅੱਛਾ, ਚਾਰ ਨੂੰ ਪਤਾ ਲੱਗ ਜੂ। ਬਾਈ ਕੀ ਨਾਮ ਹੈ?
ਬਲਜੀਤ ਬਈ।
ਕੀ ਮਾਹੌਲ ਹੈ ਫਿਰ?
ਠੀਕ ਆ ਵੀਰੇ।
ਕੀ ਗੱਲਬਾਤ ਹੈ ਪਿੰਡ 'ਚ?
ਵਧੀਆ ਜੀ।
ਕਿਹਦੀ ਬੱਲੇ ਬੱਲੇ ਕਰਾਉਂਗੇ ਫਿਰ?
ਝਾੜੂ ਵਾਲੇ ਦੀ।
ਕਿਉਂ,
ਵਧੀਆ ਕੰਮ ਕਰਦੇ ਆ ਜੀ।
ਕੀ ਕਰਤਾ?
ਸਾਰੇ ਕੰਮ ਹੀ ਕਰਦੇ ਆ ਜੀ।
ਹੂੰ ਅਕਾਲੀ ਦਲ ਨੇ ਨਹੀਂ ਕੀਤੇ ਕੰਮ?
ਸਾਰੇ ਕੰਮ ਹੀ ਕਰਦੇ ਆ। ਨਾ ਜੀ।
ਕਿਉਂ?
ਹੂੰ।
ਉਹ ਤਾਂ ਅੱਜ ਰੈਲੀ ਵੀ ਹੈ ਉੱਥੇ ਸਰਦੂਲਗੜ੍ਹ।
ਹਾਂ ਜੀ।
ਹੈਂ?
ਕਰੀ ਜਾਣ ਦੀ ਰੇਲੀਆਂ ਰੂਲੀਆਂ ਸਭ
ਰੈਲੀਆਂ ਦਾ ਕੀ ਬਣਦਾ ਜੀ।
ਹੂੰ ਹੂੰ
ਕਰ ਕਰਨਗੇ। ਹੁਣ ਆਇਆ ਬਰਾਬਰ ਵਿਰੋਧੀ ਪਾਰਟੀਆਂ ਖੜੀ ਹੁੰਦੀ ਹੁੰਦੀਆਂ ਨਾ, ਮਾੜਾ ਮੋਟਾ ਡਰਾਮੇ ਨਾ ਕਰਨੀ ਨਾ ਉਹਨਾਂ ਨੇ।
ਹੂੰ ਅੱਛਾ, ਡਰਾਮੇ ਕਰਨੇ।
ਹਾਂ, ਡਰਾਮੇ ਨਾ ਕਰਨੀ ਨਾ।
ਪਿੰਡਾਂ 'ਚ ਕਹਿੰਦੇ ਬੱਸਾਂ ਖਾਲੀ ਤੁਰ ਰਹੀਆਂ।
ਉਹ ਜੀ ਵਾਹਿਗੁਰੂ ਨੂੰ ਪਤਾ, ਖਾਲੀ ਆ ਕੇ ਭਰੀ ਆ ਸੁਣ ਨੂੰ।
ਨਰੇਗਾ ਵਾਲੇ ਵੀ ਨਹੀਂ ਚੜ੍ਹਦੇ, ਨਰੇਗਾ ਵਾਲੇ ਵੀ ਨਹੀਂ ਚੜ੍ਹਦੇ,
ਹੈਂ? ਬੱਸ 'ਚ ਕਿਉਂ?
ਉਹ ਵੀ ਕਹਿੰਦੇ ਆ, ਕਿੱਥੇ ਜਾਵਾਂ ਗਰਮੀ 'ਚ।
ਡੁੱਬਦੇ ਜਹਾਜ਼ 'ਚ ਕੋਈ ਚੜਦਾ ਹੁੰਦਾ? ਕਿਵੇਂ ਕਿਵੇਂ?
ਡੁੱਬਦੇ ਜਹਾਜ਼ ਚੜ੍ਹਦਾ ਹੁੰਦਾ ਕੋਈ?
ਅੱਛਾ, ਡੁੱਬਦਾ ਜਹਾਜ਼ ਹੈ।
ਡੁੱਬਿਆ ਹੀ ਪਿਆ, ਡੁੱਬਦਾ ਕੀ ਹੈ ਇਹਦਾ ਉੱਤੇ ਚੁੰਝ ਜੀ ਦਿਖਦੀ ਆ ਮਾੜੀ ਜੀ ਹਜੇ, ਬਾਕੀ ਤਾਂ ਡੁੱਬਿਆ ਪਿਆ।
ਹੈਂ? ਅੱਛਾ ਅੱਛਾ, ਕਿਵੇਂ
ਚਾਰ ਨੂੰ ਡੁੱਬ ਜੂਗਾ ਬਸ।
ਕੱਲ ਨਾ ਬਾਈ ਜੀ,
ਕਿਵੇਂ?
ਚਾਰ ਨੂੰ ਡੁੱਬ ਜੂਗਾ ਜਿਹੜਾ ਮਾੜਾ ਮੋਟਾ ਰਹਿੰਦਾ ਵੀ।
ਅੱਛਾ, ਚਾਰ ਨੂੰ ਜਮਾ ਲੀਕ ਵੱਜੇ।
ਕੱਲ ਨਾ ਬਾਈ ਜੀ ਇੱਥੇ ਹਰਿਆਣੇ ਤੋਂ ਨਾ
ਹਾਂ ਜਮਾਂ।
ਹੂੰ
ਜਾ ਰਹੇ ਸੀ, ਇੱਥੇ ਨਾ ਨਾਕਾ ਆਪਣੇ ਹਰਿਆਣੇ ਬਾਰਡਰ ਤੇ, ਉਹਨਾਂ ਨੇ ਗੱਡੀ ਰੋਕੀ, ਤੇ ਉਹ ਬੰਦੇ ਕਹਿੰਦੇ ਸਾਡੇ ਗਿਆਰਾਂ ਜਾਣੇ ਹਰਿਆਣੇ ਦੇ ਪੰਜਾਬ 'ਚ ਨੌਕਰੀ ਲਾਤੇ ਕਹਿੰਦੇ ਮ- ਭਗਵੰਤ ਮਾਨ ਨੇ।
ਹੂੰ ਅੱਛਾ,
ਹਾਂਜੀ, ਉਹ ਕਹਿੰਦੇ ਅਸੀਂ ਹਰਿਆਣੇ 'ਚ ਵੀ ਜ਼ੋਰ ਲਾਵਾਂਗੇ, ਹਾਂ ਝਾੜੂ ਬਣਾਵਾਂਗੇ ਕਹਿੰਦੇ ਅਗਲੀ ਵਾਰ ਵੀ ਅਸੀਂ ਤੇ।
ਹਰਿਆਣੇ 'ਚ ਵੀ ਜ਼ੋਰ ਲਾਵਾਂਗੇ। ਅੱਛਾ, ਐਤਕੀ ਫਿਰ ਜਿਹੜੀ ਭਗਵੰਤ ਮਾਨ ਗੱਲ ਕਹਿੰਦਾ ਵੀ ਪੱਕੀ ਛੁੱਟੀ ਹੋਊ
ਹਾਂਜੀ,
ਹਾਂਜੀ, ਪੱਕੀ ਹੋ ਜੂਗੀ ਜਮਾਂ ਸੌ ਪਰਸੈਂਟ ਪੱਕੀ ਹੋ ਜੂਗੀ।
ਹੈ ਸੌ ਪਰਸੈਂਟ?
ਅੱਧੀ ਛੁੱਟੀ ਸਾਰੀ ਤਰ੍ਹਾਂ ਦੀ ਪਹਿਲਾਂ ਹੀ ਕਰਤੀ ਸੀ ਜੀ,
ਹਾਂ।
ਕਿਵੇਂ?
ਅੱਧੀ ਛੁੱਟੀ ਸਾਰੀ ਤਰ੍ਹਾਂ ਦੀ ਪਹਿਲਾਂ ਹੀ ਕਰਤੀ ਸੀ, ਹੁਣ ਸਾਰੀ ਛੁੱਟੀ ਹੋ ਜੂ ਉਹਨਾਂ ਦੀ ਜਮਾਂ।
ਅੱਛਾ, ਸਾਰੀ ਛੁੱਟੀ ਹੋ ਜੂ। ਅੱਛਾ, ਖੁੱਡੀਆਂ ਦੀ ਕਰਾਉਂਗੇ ਬੱਲੇ ਬੱਲੇ।
ਖੁੱਡੀਆਂ ਦੀ ਬੱਲੇ ਬੱਲੇ ਜੀ, ਬੜਾ ਨਿੱਘੇ ਸੁਭਾਅ ਦਾ ਬੰਦਾ ਜੀ।
ਅੱਛਾ ਅੱਛਾ
ਹਾਂ, ਹਰਸਿਮਰਤ ਕੌਰ ਸਾਡੇ ਪਿੰਡ 'ਚ ਇੱਕ ਵਾਰੀ ਵੀ ਨਹੀਂ ਸੀ ਆਈ, ਇੱਕ ਵਾਰੀ ਵੀ।
ਅੱਛਾ, ਹੂੰ,
ਤੇ ਹੁਣ ਆ ਗਈ ਇੱਕ ਵਾਰੀ, ਕਹਿੰਦੀ ਮੈਨੂੰ ਤਾਂ ਪਤਾ ਹੀ ਹੋਣ ਲੱਗਿਆ ਜੀ ਵੀ ਇਹ ਮੇਰੇ ਏਰੀਏ 'ਚ ਇੱਥੇ ਪਿੰਡ ਵੀ ਹੈਗਾ ਕੋਈ।
ਅੱਛਾ, ਪਿੰਡ ਹੀ ਨਹੀਂ ਸੀ ਪਤਾ।
ਪਿੰਡ ਦੇ ਨਹੀਂ ਸੀ ਪਤਾ ਨਾ, ਕਦੀ ਮੇਰੀ ਟੀਮ ਨੇ ਦੱਸਿਆ ਹੈਗਾ।
ਹਾਂ,
ਤੇ ਕਦੇ ਹੁਣ ਕਿਸੇ ਚੇਅਰਮੈਨ ਨੂੰ, ਕਦੇ ਕਿਸੇ ਚੇਅਰਮੈਨ ਨੂੰ, ਸਾਡੇ ਛੋਟਾ ਜਿਹਾ ਪਿੰਡ ਹੈ, ਲੈ ਪੰਜ ਗੇੜੇ ਲੱਗ ਗਏ ਤੇ ਹਰਸਿਮਰਤ ਕੌਰ ਸਾਡੇ ਪਿੰਡ ਨਹੀਂ ਸੀ ਕਦੇ ਆਈ।
ਹੂੰ, ਅੱਛਾ ਅੱਛਾ, ਹੀ ਨਹੀਂ ਸੀ ਗੇੜਾ ਮਰਵਾਤਾ ਹੈ।
ਐਤਕੀ ਭੱਜ ਭਾਜੜਾਂ ਪੈ ਰਹੀਆਂ ਜੀ। ਹਾਂਜੀ, ਪਹਿਲਾਂ ਤਾਂ ਮੰਨ ਲਓ ਖੁੱਡੀਆਂ ਨੇ ਸਹੁਰਾ ਹਰਾਇਆ ਜੀ, ਤੇ ਹੁਣ ਨੂੰ।
ਹੂੰ, ਅੱਛਾ, ਨੂੰ ਵੀ ਹਰਾ ਦੂ।
ਹਾਂ।
ਤਾਂ ਪਿੰਡ ਦੇ ਅ, ਲੋਕਾਂ ਦੀ ਗੱਲ ਤੁਸੀਂ ਵੀ ਸੁਣੀ ਹੈ, ਆਪਣੀ ਰਾਏ ਕਰਿਓ ਕਮੈਂਟਾਂ 'ਚ ਸਾਂਝੀ। ਮਿਲਦੇ ਆ ਇੱਕ ਨਵੀਂ ਸਾਥ ਨਵੀਂ ਵੀਡੀਓ ਦੇ ਨਾਲ, ਧੰਨਵਾਦ।